ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਨਿਊਟਰੀ ਬਣਾਵਾਂਗੇ। ਆਪਾਂ ਨਿਊਟਰੀ ਸੁੱਕੀ ਬਣਾਵਾਂਗੇ ਤੇ ਨਿਊਟਰੀ ਦੀ ਆਪਾਂ ਇੱਕ ਕੌਲੀ ਨਿਊਟਰੀ ਲੈ ਲਈ ਸੀ ਤੇ ਨਿਊਟਰੀ ਨੂੰ ਆਪਾਂ ਹੁਣ ਭਿਉਂ ਦਾਂਗੇ। ਨਿਊਟਰੀ ਨੂੰ ਆਪਾਂ ਗਰਮ ਪਾਣੀ 'ਚ ਭਿਓਵਾਂਗੇ। ਪਾਣੀ ਨਿਊਟਰੀ ਵਿੱਚ ਆਪਾਂ ਖੁੱਲ੍ਹਾ ਪਾ ਦੇਵਾਂਗੇ। ਤੇ ਇੱਧਰ ਆਪਾਂ ਦੋ ਟਮਾਟਰ ਲਏ ਸੀ, ਹਰੀਆਂ ਮਿਰਚਾਂ, ਪਿਆਜ਼, 1 ਇੰਚ ਅਦਰਕ ਤੇ ਚਾਰ ਪੰਜ ਮੈਂ ਲਸਣ ਦੀਆਂ ਕਲੀਆਂ ਲਈਆਂ ਸੀ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਆਪਾਂ ਇੰਡਕਸ਼ਨ ਤੇ ਪੈਨ ਰੱਖ ਲਿਆ ਤੇ ਪੈਨ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਹਾਂਜੀ, ਪਿਆਜ਼ ਗ੍ਰਾਈਂਡ ਕਰ ਲਏ, ਮਸਾਲਾ, ਪਿਆਜ਼ ਗ੍ਰਾਈਂਡ ਕਰ ਲਏ, ਟਮਾਟਰ ਤੇ ਇੱਥੇ ਮੈਂ ਅਦਰਕ, ਲਸਣ ਤੇ ਮਿਰਚਾਂ ਮੈਂ ਇਹ ਕੁੱਟ ਲਈਆਂ ਸੀ ਤੇ ਹੁਣ ਆਪਾਂ ਨਿਊਟਰੀ ਨੂੰ ਨਿਚੋੜ ਲੈਂਦੇ ਹਾਂ। ਤੇ ਨਿਊਟਰੀ ਸਾਡੀ ਠੰਡੀ ਹੋ ਗਈ, ਨਾਲੇ ਫੁੱਲ ਗਈ ਹੈ ਵਧੀਆ ਤਰੀਕੇ ਨਾਲ ਤੇ ਮੈਂ ਇਹਨਾਂ ਨੂੰ ਨਿਚੋੜ ਲਵਾਂਗੀ। ਘੁੱਟ ਕੇ ਨਿਚੋੜ ਕੇ ਪਾਣੀ ਸਾਰਾ ਇਹਦਾ ਕੱਢ ਦੇਵਾਂਗੇ। ਤਲਣ 'ਚ ਬਹੁਤ ਆਸਾਨੀ ਨਾਲ ਤਲੀ ਜਾਂਦੀ। ਹਾਂਜੀ, ਮੈਂ ਤੇਲ ਗਰਮ ਕਰਕੇ ਤੇ ਅੱਧਾ ਤੇਲ ਮੈਂ ਕੱਢ ਲਿਆ ਸੀ, ਥੋੜ੍ਹਾ ਜਿਹਾ ਤੇਲ ਰੱਖ ਲਿਆ। ਨਿਊਟਰੀ ਨੂੰ ਫਰਾਈ ਕਰ ਲਾਂਗੇ ਆਪਾਂ। ਨਿਊਟਰੀ ਨੂੰ ਓਨਾ ਤੱਕ ਫਰਾਈ ਕਰਾਂਗੇ ਜਿੰਨਾ ਚਿਰ ਗੋਲਡ ਬਰਾਊਨ ਨਹੀਂ ਹੋ ਜਾਂਦੀ। ਹਾਂਜੀ, ਨਿਊਟਰੀ ਫਰਾਈ ਹੋ ਗਈ, ਨਿਊਟਰੀ ਗੋਲਡ ਬਰਾਊਨ ਹੋ ਗਈ। ਹੁਣ ਮੈਂ ਕੱਢ ਲਵਾਂਗੀ ਪਲੇਟ 'ਚ। ਹੁਣ ਪਾ ਦੇਵਾਂਗੇ ਆਪਾਂ ਤੇਲ। ਮੈਂ ਤੇਲ ਪਹਿਲਾਂ ਹੀ ਗਰਮ ਕੀਤਾ ਸੀ। ਉਸ ਤੋਂ ਬਾਅਦ ਜੀਰਾ ਪਾ ਦਾਂਗੇ।
ਜੀਰਾ ਭੁੰਨ ਹੋ ਗਿਆ, ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦਾਂਗੇ। ਉਸ ਤੋਂ ਬਾਅਦ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ 2-3 ਮਿੰਟ ਹੋ ਗਏ ਸੀ ਪਾਇਆ ਭੁੰਨਦਿਆਂ ਨੂੰ, ਤੇ ਹੁਣ ਪਾਵਾਂਗੇ ਆਪਾਂ ਅਦਰਕ, ਲਸਣ, ਹਰੀਆਂ ਮਿਰਚਾਂ। ਇਹਨਾਂ ਨੂੰ ਵੀ ਨਾਲ ਹੀ ਫਰਾਈ ਕਰਾਂਗੇ, ਭੁੰਨ ਲਵਾਂਗੇ ਅਦਰਕ, ਹਰੀਆਂ ਮਿਰਚਾਂ ਨੂੰ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਹਾਂਜੀ, ਮਸਾਲਾ ਭੁੰਨ ਹੋ ਗਿਆ। ਨਮਕ ਪਾ ਦਾਂਗੇ ਥੋੜ੍ਹਾ ਜਿਹਾ, ਚਮਚੇ ਦਾ ਚੌਥਾ ਹਿੱਸਾ। ਹਲਦੀ ਪਾਊਡਰ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ। ਲਾਲ ਮਿਰਚ, ਕਸ਼ਮੀਰੀ ਮਿਰਚ, ਕਾਲੀ ਮਿਰਚ, ਦੇਗੀ ਮਿਰਚ ਮਸਾਲਾ। ਤੇ ਹੁਣ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰ ਪਾ ਕੇ ਚੰਗੀ ਤਰ੍ਹਾਂ ਭੁੰਨ ਲਾਂਗੇ। ਹੁਣ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਕਸਤੂਰੀ ਮੇਥੀ ਪਾ ਦਾਂਗੇ। ਮੈਂ ਕਸਤੂਰੀ ਮੇਥੀ ਮਸਲਤੀ ਸੀ ਪਹਿਲੇ ਹੀ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਢੱਕ ਕੇ ਪਕਾ ਲਵਾਂਗੇ। ਹਾਂਜੀ, ਆਪਾਂ ਮਸਾਲੇ ਨੂੰ ਚੈੱਕ ਕਰ ਲਈਏ। ਹੁਣ ਪਾਵਾਂਗੇ ਧਨੀਆ ਪਾਊਡਰ, ਗਰਮ ਮਸਾਲਾ, ਮਿਕਸ ਕਰ ਦੇਵਾਂਗੇ। ਤੇ ਇੱਥੇ ਮੈਂ 2-3 ਚਮਚੇ ਦਹੀਂ ਲਿਆ ਸੀ, ਦਹੀਂ ਪਾ ਦੇਵਾਂਗੇ।
ਤੇ ਹੁਣ ਪਾ ਦਾਂਗੇ ਜਿਹੜੀ ਨਿਊਟਰੀ ਫਰਾਈ ਕੀਤੀ ਸੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਮਿਕਸ ਹੋ ਗਈ। ਇਹ ਹੁਣ 2 ਕੁ ਮਿੰਟ ਵਾਸਤੇ ਢੱਕ ਦਿੰਨੇ ਆ। ਹਾਂਜੀ, ਹੁਣ ਆਪਾਂ ਸੋਇਆਬੀਨ ਨੂੰ ਚੈੱਕ ਕਰ ਲਵਾਂਗੇ। ਤੇ 1 ਕੱਪ ਮੈਂ ਪਾਣੀ ਪਾ ਦੇਵਾਂਗੀ। ਸੋਇਆਬੀਨ ਥੋੜੀ ਰਸੇ ਵਾਲੀ ਟੇਸਟ ਲੱਗਦੀ ਹੈ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਉਬਾਲ ਦੇਵਾਂਗੇ। ਹਾਂਜੀ, ਆਪਾਂ ਸੋਇਆਬੀਨ ਨੂੰ ਚੈੱਕ ਕਰ ਲੈਂਦੇ ਆ। 2-3 ਮਿੰਟ ਵਾਸਤੇ ਆਪਾਂ ਹੋਰ ਪਕਾ ਲਵਾਂਗੇ। ਹਾਂਜੀ, ਸੋਇਆਬੀਨ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਸੋਇਆਬੀਨ ਬਣ ਗਈ, ਇੰਡਕਸ਼ਨ ਨੂੰ ਕਰ ਦਾਂਗੇ ਬੰਦ। ਧਨੀਆ ਪਾ ਕੇ ਮਿਕਸ ਕਰ ਲੈਂਦੇ ਆ। ਤੇ ਹੁਣ ਆਪਾਂ ਬੋਲ 'ਚ ਕੱਢ ਲਵਾਂਗੇ। ਹਾਂਜੀ, ਆਪਾਂ ਸੋਇਆਬੀਨ ਨੂੰ ਬੋਲ 'ਚ ਪਾ ਲਾਂਗੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।